ਵੀਰੋ, ਝੋਨੇ ਦੀ ਖੇਤੀ ਲਈ ਦੋ ਐਤਕੀ ਜਿਹੜੇ ਨਵੇਂ ਸੰਦਾਂ ਦੀ ਆਪਾਂ ਵੀਡੀਓ ਪਾਈ ਸੀ, ਇੱਕ ਤਾਂ ਵੱਟਾਂ ਲਿਪਣ ਵਾਲੀ ਮਸ਼ੀਨ ਤੇ ਦੂਜਾ ਕੱਦੂ ਕਰਨ ਵਾਲਾ ਯੰਤਰ, ਤੇ ਉਹ ਦੋਨੋਂ ਸੰਦ ਕਿੰਨੇ ਕੁ ਕਾਮਯਾਬ ਆ, ਉਹਦੇ ਲਈ ਅੱਜ ਜੀਰਾ ਏਰੀਏ ਦੇ ਵਿੱਚ ਪਹੁੰਚਿਆ ਤੇ ਤੁਹਾਨੂੰ ਚੱਲਦੇ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਈ H S Gill agriculture farm ਵਾਲਾ ਉਹਦੇ ਕੋਲੇ ਪਹੁੰਚਿਆ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਬਾਈ ਬਹੁਤ ਵਧੀਆ ਖੇਤੀ ਕਰਦਾ ਤੇ ਬਹੁਤ ਲੋਕ ਇਹਨਾਂ ਨੂੰ ਇੰਸਟਾਗ੍ਰਾਮ ਤੇ ਆਲਰੇਡੀ ਫੋਲੋ ਕਰਦੇ ਆ। ਤੇ ਬਾਈ ਇਹ ਜਿਹੜੀ ਵੱਟਾਂ ਲਿਪਣ ਵਾਲੀ ਮਸ਼ੀਨ ਆ Mehar Agriculture ਤੋਂ ਲਈ ਆ ਆਪਾਂ, ਕਿਵੇਂ ਰਿਹਾ ਤਜਰਬਾ ਇਹਦਾ?
ਆਪਣੇ ਕੰਮ ਲਈ ਤਾਂ ਬਾਈ ਪੂਰੀ ਕਾਮਯਾਬ ਆ ਜੀ ਇਹ।
ਹੂੰ।
ਮਤਲਬ ਪਹਿਲਾਂ ਸਾਨੂੰ ਦਿੱਕਤ ਆਉਂਦੀ ਸੀਗੀ ਕਿਉਂਕਿ ਖੇਤੀ ਦਾ ਕੰਮ ਜ਼ਿਆਦਾ ਕਰਕੇ ਲੇਬਰ ਦੀ ਬਹੁਤ ਸਮੱਸਿਆ ਵੀਰੇ।
ਹੂੰ।
ਜਿੱਥੇ ਸਾਡੇ ਪੰਜ ਤੋਂ ਛੇ ਬੰਦੇ ਵੱਟਾਂ ਲਿਪਣ ਲਈ ਰੱਖੇ ਹੁੰਦੇ ਸੀ ਬਾਈ, ਕੋਈ ਬੰਦਾ ਨਹੀਂ ਗਾ, ਸਾਰੇ ਫ੍ਰੀ ਕਰਤੇ ਵੀਰੇ, ਬਹੁਤ ਵਧੀਆ ਕੰਮ ਕਰਦੀ ਹੈ।
ਠੀਕ ਹੈ, ਸਾਰੇ ਫ੍ਰੀ ਕਰਤੇ। ਹੂੰ, ਠੀਕ ਹੈ।
ਤੇ ਜਿਵੇਂ ਆਪਾਂ ਸਾਈਡਾਂ ਤੇ ਜਿਹੜੇ ਪੱਕੀਆਂ ਵੱਟਾਂ, ਕਿਉਂਕਿ ਕਿ ਹੁਣ ਵਿੱਚ ਤਾਂ ਕੋਈ ਵੱਟ ਹੁੰਦੀ ਨਹੀਂ ਬਈ, ਸਾਈਡਾਂ ਤੇ ਪੱਕੀਆਂ ਵੱਟਾਂ ਹੀ ਹੁੰਦੀਆਂ, ਜਿਵੇਂ ਘਾਹ ਘੂਹ ਵੀ ਹੁੰਦਾ ਵੱਟਾਂ ਤੇ ਵੀਰੇ, ਸਾਰਾ ਪੂਰਾ ਛਾਂਗ ਕੇ ਪ੍ਰੋਪਰ ਐਨ ਨਵੇਂ ਸਿਰੇ ਵੱਟ ਤਿਆਰ ਕਰਦੇ।
ਹੂੰ। ਹੂੰ। ਕੀ ਕੀ ਕੰਮ ਕਰ ਦਿੰਦੀ ਹੈ ਇਹ?
ਕੰਮ ਵੀਰੇ ਇਹ ਵੱਟ ਨੂੰ ਛਾਂਗਦੀ ਵੀ ਆ, ਸਾਰਾ ਘਾਹ ਲਾਹ ਕੇ ਦੁਬਾਰਾ ਰਿਪੇਅਰ ਕਰ ਦਿੰਦੀ ਵੱਟ ਪੂਰੇ।
ਹੂੰ। ਵੱਟ ਘੜਨ ਦਾ ਕੰਮ ਵੀ ਕਰਦੀ ਆ, ਮਿੱਟੀ ਵੀ ਲਾਉਂਦੀ ਆ, ਚਾਹੇ ਗਿੱਲੇ ਚ ਲਾ ਲਓ ਚਾਹੇ ਸੁੱਕੇ ਚ,
ਹਾਂਜੀ, ਪੋਚਾ ਵੀ ਲਾਉਂਦੀ ਆ, ਮਿੱਟੀ ਵੀ ਲਾਉਂਦੀ ਆ ਜੀ। ਹਾਂਜੀ ਹਾਂਜੀ, ਦੋਨੇ ਤਰ੍ਹਾਂ ਬਹੁਤ ਪੂਰੀ ਕਾਮਯਾਬ ਆ ਜੀ, ਫੁੱਲ ਕਾਮਯਾਬ ਆ ਵੀਰੇ।
ਪੂਰੀ ਕਾਮਯਾਬ ਆ ਉੱਥੇ।
ਹਾਂਜੀ ਹਾਂ।
ਠੀਕ ਆ। ਤੇ ਤੇਲ ਖਰਚਾ ਤਾਂ ਕੁਛ ਵੀ ਨਹੀਂ ਇਹਦਾ।
ਤੇਲ ਖਰਚਾ ਤਾਂ ਵੀਰੇ ਕੁਛ ਵੀ ਨਹੀਂ ਗਾ ਜੀ, Tractor ਨੇ ਦੂਜੇ ਲੋਚ ਬਿਲਕੁਲ ਸਲੋ ਰੇਸ 'ਤੇ ਆਉਂਦਾ ਤੇ ਪਤਾ ਨਹੀਂ ਲੱਗਦਾ ਜੀ, ਤੇਲ ਤਾਂ ਸੁੰਘਦਾ ਹੀ ਹੈ Tractor, ਇਹ 'ਤੇ ਇਹ 'ਤੇ ਤਾਂ ਕਿਹੜਾ ਜ਼ੋਰ ਲੱਗਦਾ ਜੀ ਇੰਨਾ।
ਹਾਂ, ਇਹ ਜਰਕ ਦੇ ਨੇ ਲੰਘ ਜਾਂਦਾ। ਹੂੰ। ਤੇ ਜਿਹੜਾ ਬਾਈ ਦੂਜਾ ਆਪਣਾ ਕੱਦੂ ਕਰਨ ਵਾਲਾ ਯੰਤਰ, ਉਹਦਾ ਕਿਵੇਂ ਆ?
ਹਾਂਜੀ, ਉਹ ਵੀ ਬਹੁਤ ਵਧੀਆ ਵੀਰੇ। ਉਹ ਇੱਕ ਤਾਂ ਉਹਦੀ ਵੱਡੀ ਗੱਲ ਇਹ ਹੈ ਵੀ ਉਹ ਦਸ ਫੁੱਟ ਚੌੜਾ, ਉਹ ਜਗ੍ਹਾ ਬਹੁਤ ਲੈ ਜਾਂਦਾ ਕੇਰਾਂ ਜੀ।
ਹੂੰ। ਹਾਂ, ਕੇਰਾਂ ਚ ਆਹ ਖਿੱਚ ਲੈਂਦਾ।
ਹਾਂਜੀ ਵੀਰੇ, ਹਾਂਜੀ ਹਾਂਜੀ, ਉਹ ਤਾਂ ਬਹੁਤ ਹਲਕਾ ਵੀਰੇ, ਮਤਲਬ ਇਹ ਰੋਟਾਵੇਟਰ ਨਾਲੋਂ ਤਾਂ ਅੱਧਾ ਜ਼ੋਰ ਲੈਂਦਾ ਉਹ।
ਹੂੰ।
ਇੱਕ ਵੇਟ 'ਚ ਵੀ ਹਲਕਾ ਉਹ, ਜਿਵੇਂ ਰੋਟਾਵੇਟਰ ਨਾਲ ਆਪਾਂ ਕੱਦੂ ਕਰਦੇ ਮਿੱਟੀ ਮੁੱਟੀ ਪੈ ਕੇ ਭਾਰੇ ਹੋ ਜਾਂਦੇ, ਚੱਕਣੇ ਵੀ ਔਖੇ ਹੋ ਜਾਂਦੇ ਆ ਜੀ।
ਹੂੰ।
ਤੇ ਉਹ ਇੱਕ ਤਾਂ ਚੱਕਣਾ ਵੀ ਕੱਦੂ 'ਚ ਆਸਾਨ ਆ ਜੀ, ਤੇ ਬਾਕੀ ਉਹ ਚੱਲਣ 'ਚ ਵੀ ਮਤਲਬ ਜੇ ਆਪਾਂ ਰੋਟਾਵੇਟਰ ਦੂਜੇ ਲੋਚ ਚਲਾਉਂਦੇ ਆ ਵੀਰੇ, ਤੇ ਉਹ ਚੌਥੇ ਪੰਜਵੇਂ ਲੋਚ Tractor ਕੱਦੂ ਕਰਦਾ ਉਹਦੇ ਨਾਲ, ਤੋਰਾ ਵੀ ਜ਼ਿਆਦਾ ਲੈਂਦਾ ਜੇ।
ਹੂੰ। ਹੂੰ। ਠੀਕ ਹੈ, ਤੋਰਾ ਜ਼ਿਆਦਾ ਲੈਂਦਾ। ਤੇ ਜਿਵੇਂ ਮੱਕੀ ਵਾਲੇ ਤੁਹਾਡੇ ਵੱਢ ਹੁੰਦੇ ਨੇ?
ਹਾਂ, ਮੱਕੀ ਵਾਲੇ 'ਚ ਵੀਰੇ ਮੇਨ ਸਮੱਸਿਆ ਸਾਨੂੰ ਇਹ ਆਉਂਦੀ ਸੀਗੀ, ਜੇ ਅਸੀਂ ਰੋਟਾਵੇਟਰ ਨਾਲ ਕੱਦੂ ਕਰਦੇ ਸੀ ਨਾ, ਜਿਹੜੇ ਵਿੱਚ ਟਾਂਡੇ ਹੁੰਦੇ ਆ ਰੋਟਾਵੇਟਰ ਦੇ ਨਾਲ ਵਲੇ ਜਾਂਦੇ ਸੀਗੇ।
ਹੂੰ। ਹੂੰ। ਹੂੰ।
ਉਹ ਇਹ ਮੰਨ ਲਓ ਕਿ ਰੋਟਾਵੇਟਰ ਸੱਤ ਅੱਠ ਵਾਰੀ ਦੋਵੇਂ ਖਾਲੀ ਕਰਨਾ ਪੈਂਦਾ ਸੀ ਵੱਢ ਵੱਢ ਕੇ।
ਹੂੰ।
ਇਹਦੇ ਵਿੱਚ ਉਹ ਸਮੱਸਿਆ ਨਹੀਂ ਆਉਂਦੀ, ਟਾਂਡੇ ਨਹੀਂ ਵਲਦਾ ਜਮਾਂ ਹੀ ਨਾਲ।
ਇਹ ਇਹ ਇਹਦੇ ਵਿੱਚ ਨਾਲ ਨਹੀਂ ਉਹ ਲਿਪਟਦਾ।
ਹਾਂਜੀ ਹਾਂਜੀ, ਕਿਉਂਕਿ ਇਹਦੇ ਇੱਕ ਤਾਂ ਫਾਲੇ ਹੋਰ ਟਾਈਪ ਦੇ ਆ ਵੀਰੇ, ਸਾਰੇ ਵਿੱਚ ਦੱਬੀ ਆਉਂਦਾ, ਬਾਕੀ ਵੱਢੀ ਵੁੱਢੀ ਆਉਂਦਾ, ਕੋਈ ਸਮੱਸਿਆ ਇਹੋ ਜਿਹੀ ਆਉਂਦੀ ਨਹੀਂ ਗੀ ਆਪਾਂ ਨੂੰ ਇਹਦੇ ਵਿੱਚ।
ਹੂੰ। ਹੂੰ। ਠੀਕ ਹੈ, ਠੀਕ ਹੈ। ਤੇ ਇਹ ਵੀ ਕਾਮਯਾਬ ਆ ਪੂਰੀ, ਤੇ ਉਹ ਕੱਦੂ ਵਾਲਾ ਯੰਤਰ ਵੀ ਕਾਮਯਾਬ ਆ।
ਹਾਂਜੀ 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 ਵੀਰੇ, ਇਹ ਦੋਨੇ ਚੀਜ਼ਾਂ ਪੂਰੀਆਂ ਕਾਮਯਾਬ ਆ ਜੀ ਆਪਣੇ ਕੰਮ ਵਾਸਤੇ।
ਠੀਕ ਹੈ, ਠੀਕ ਹੈ, ਦੋਨੇ ਚੀਜ਼ਾਂ ਪੂਰੀਆਂ ਕਾਮਯਾਬ ਆ, ਕੋਈ ਦਿੱਕਤ ਤੋੜ ਭੰਨ ਤਾਂ ਨਹੀਂ ਹੋਈ?
ਨਾ ਨਾ ਵੀਰੇ, ਜਦੋਂ ਦੀ ਲਈ ਆ ਹਜੇ ਤੱਕ ਇਹਦੀ ਕੋਈ ਇੱਕ ਰੁਪਈਏ ਦੀ ਵੀ ਰਿਪੇਅਰ ਨਹੀਂ ਪਈ ਗੀ ਆਪਾਂ ਨੂੰ ਜੀ।
ਤੇ ਉਹ ਦੂਜੇ ਦੀ, ਕੱਦੂ ਵਾਲੇ ਦੀ?
ਨਾ ਉਹਦੀ ਪਈ ਆ ਵੀਰੇ, ਬਹੁਤ ਸੋਹਣੇ ਚੱਲ ਰਹੇ ਆ ਹਾਲ ਦੀ ਘੜੀ ਤਾਂ।
ਹੂੰ।
ਇਹ ਵੀ ਪੂਰੇ ਵਧੀਆ ਚੱਲਦੀ, ਜਿਵੇਂ ਲਿਆਂਦੀ ਉਵੇਂ ਹੀ ਆ।
ਹੂੰ। ਇਹ ਬਹੁਤ ਪੀਸ ਵੇਚਤਾ ਮਿਹਰ ਵਾਲਿਆਂ ਨੇ, ਇਹਦਾ ਵੀ ਤੇ ਉਹਦਾ ਵੀ, ਕੋਈ ਕੰਪਲੇਂਟ ਨਹੀਂ ਆਈ ਹੁਣ ਤੱਕ।
ਤੇ ਰੋ
ਤੇ ਬਾਕੀ ਚੱਲਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਬਾਈ ਨੂੰ ਸਾਰੇ ਜਾਣਦੇ ਹੋ, H S Gill agriculture farm ਦੇ ਆਪਣਾ ਕਸੂਆਣਾ ਨਾ ਬਾਈ, ਕਸੂਆਣਾ ਜੀਰੇ ਕੋਲੇ, ਜੀਰੇ ਕੋਲੇ, ਜੀਰੇ ਸ਼ਹਿਰ ਕੋਲੇ ਬਾਈ ਉਹਨਾਂ ਦਾ ਪਿੰਡ ਹੈ।
ਜੀ ਹਾਂਜੀ, ਕੱਸੋਆਣਾ ਪਿੰਡ। ਹਾਂਜੀ, ਕੱਸੋਆਣਾ ਪਿੰਡ ਆ ਵੀਰੇ, ਜੀਰੇ ਕੋਲੇ। ਹਾਂਜੀ,
ਤੇ ਬਾਕੀ ਇਹਨਾਂ ਦਾ ਇੰਸਟਾਗ੍ਰਾਮ ਪੇਜ ਦਾ ਲਿੰਕ ਦੇ ਦਾਂਗੇ, ਉਹ ਵੀ ਫੋਲੋ ਕਰ ਲਿਓ। ਸੋ ਬਹੁਤ ਬਹੁਤ ਧੰਨਵਾਦ ਜੀ, thank you.
Okay ਵੀਰੇ, ਧੰਨਵਾਦ।